ਹਾਂਜੀ ਦੋਸਤੋ, ਟਾਈਮ ਹੋ ਚੁੱਕਾ 1-1:30 ਵਜੇ ਦਾ ਰਾਤ ਦਾ। ਕਾਕਾ ਸਾਡਾ ਸੌਣ ਨਹੀਂ ਡਿਆ ਹੈ, ਹਰਫਤਿਹ ਸਿੰਘ, ਕਿਉਂਕਿ ਨਾ ਮਤਲਬ 1-1:30 ਵਜੇ ਜਾਗ ਪੈਂਦਾ, ਫਿਰ 4-5 ਵਜੇ ਤੱਕ ਇੱਦਾਂ ਹੀ ਕਰਦਾ, ਵਿੱਚ ਸੌਂ ਜਾਂਦਾ, ਵਿੱਚ ਉੱਠ ਪੈਂਦਾ। ਇਸੇ ਬੰਨੇ ਸਾਡੀ ਡਿਊਟੀ ਲੱਗੀ ਹੈ ਵਧੀਆ ਤਰੀਕੇ ਦੀ, ਹਨਾ ਕਿਰਨ? ਕਦੀ ਕਿਰਨ ਜਾਗਦੀ, ਕਦੀ ਮੈਂ ਜਾਗਦਾ, ਮੈਂ ਕਿਹਾ ਨਹੀਂ।
ਸਹੀ ਗੱਲ ਆ। ਏਦਾਂ ਟਾਈਮ ਲੰਘ ਜਾਣਾ ਵਾ।
ਚਲੋ ਮਿਲਦੇ ਫਿਰ ਤੁਹਾਨੂੰ ਮਾਰਨਿੰਗ ਟਾਈਮ, ਠੀਕ ਜੇ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਗੱਡੀ ਆਪਣੀ ਕੱਲ੍ਹ ਖਰਾਬ ਹੋ ਗਈ ਜਦੋਂ ਆਪਾਂ ਹੋਸਪਿਟਲ ਤੋਂ ਆਏ ਸੀ, ਤੇ ਗੱਡੀ ਦਾ ਉਹ ਚੱਕੇ ਦਾ ਕੋਈ ਸਾਈਡ ਤੋਂ ਥੋੜ੍ਹਾ ਜਿਹਾ ਹੋ ਗਿਆ ਸੀ, ਮਤਲਬ ਬੁਸ਼ ਬਾਸ਼ ਜਿਹਾ ਟੁੱਟ ਗਿਆ ਸੀ, ਤੇ ਉਹ ਕੱਲ੍ਹ ਵੀ ਸ਼ਾਮੀ ਲੈ ਗਿਆ ਫਿਰ, ਤੇ ਹੁਣ ਕਹਿੰਦਾ ਸੀ ਕਿ ਮੈਂ ਦੇ ਜਾਵਾਂਗਾ 12-1 ਵਜੇ, 2 ਵਜੇ ਤੱਕ। ਤੇ ਇਹ ਤੇ ਕਹਿਣ ਡਈ ਆ ਫਤਿਹ ਨੂੰ ਤਿਆਰ ਤੁਰ ਕਰਨ। ਤੇ ਬਾਕੀ ਚਾਹ ਦਾ ਟਾਈਮ ਹੋ ਗਿਆ, ਮੰਮੀ ਵੀ ਆ ਗਏ ਇੱਧਰ।
ਹੈਂਕੀ ਫੜਾਇਓ।
ਹਾਂਜੀ, ਹੈਂਕੀ ਰੁਮਾਲ ਹੁੰਦਾ ਵਾ, ਹੈਂਕੀ ਵੀ ਕਈ ਕਹਿ ਦਿੰਦੇ।
ਹੈਂਕੀ ਲਿਆ।
ਤੇ ਮੰਮੀ ਵੀ ਆ ਗਏ ਸਵੇਰੇ, ਸਵੇਰੇ ਸ਼ਾਮ ਨੂੰ ਚੱਲ ਜਾਂਦੇ, ਸਵੇਰ ਨੂੰ ਆ ਜਾਂਦੇ, ਚਲੋ ਇੰਨਾ ਬਹੁਤ ਵਾ। ਉਧਰ ਮੰਮੀ ਵੀ ਆਏ ਸੀ ਕੱਲ੍ਹ ਪਰਸੋਂ, ਉਹ ਵੀ ਹੋ ਕੇ ਗਏ। ਤੇ ਦੀਪ ਹੁਣੀ ਗਏ ਥੋੜ੍ਹਾ ਬਹੁਤ ਟੂਰ ਟਾਰ 'ਤੇ ਕਿਤੇ ਗਏ ਘੁੰਮਣ ਘਾਮਣ। ਤੇ ਚਲੋ ਇੱਦਾਂ ਹੀ ਆ। ਤੇ ਮੈਂ ਹੁਣ ਜਾ ਰਿਹਾ ਥੋੜ੍ਹਾ ਬਾਜ਼ਾਰ ਕੰਮ, ਨਾਲੇ ਗੱਡੀ ਵੀ ਧੋਣੀ ਹੈ, ਗੱਡੀ ਆ ਜਾਂਦੀ ਤੇ ਗੱਡੀ ਧਵਾ ਕੇ ਲਿਆਉਂਦੇ ਹਾਂ। ਆ ਗਈ ਮੰਮੀ ਬਣਾ ਕੇ ਲੈ ਆਈ ਚਾਹ। ਹਾਂਜੀ, ਪੀ ਲਓ ਚਾਹ ਹੁਣ, ਰਾਤ ਜਗਰਾਤਾ ਕਰਦੇ ਰਹਿੰਦੇ ਤੁਸੀਂ।
ਪੀਣ ਲੱਗੇ।
ਹੈਂ,
ਪੀਣ ਲੱਗੇ।
ਚਾਹ ਪੀ ਲਿਆ ਘੁੱਟ ਘੁੱਟ, ਨਾਲ ਬਿਸਕੁਟ ਹੀ ਆ।
ਆਹ ਦਵਾਈ ਪਰੇ ਰੱਖ ਦਿੱਤੀ ਮੈਂ ਉਧਰੋਂ ਸ਼ੀਸ਼ੇ ਤੇ।
ਲਾਈਟ ਵਿੱਚ ਬੰਦ ਆ, ਇਨਵੇਟਰ 'ਤੇ ਕੰਮ ਚੱਲਣ ਡਿਆ, ਇਨਵੇਟਰ ਨਾ ਹੋਵੇ ਤਾਂ ਬੜਾ ਔਖਾ ਵਾ।
ਚਾਹ ਪਾਤੀ ਮੰਮੀ ਨੇ, ਦੋ ਘੁੱਟ ਪੀਣੀ।
ਹੈਂ, ਜ਼ਿਆਦਾ ਪਾ ਤੀ ਚਾਹ?
ਪੀ ਲੈ ਜਿੰਨੀ ਕੁ ਪੀਣੀ।
ਚਲ ਬਾਕੀ ਕਾਕੇ ਵੰਡੇ ਦੀ ਪੀ ਲਾ।
ਹਾਂ।
ਮੈਨੂੰ ਬਹੁਤ ਘੱਟ ਚਾਹੀਦਾ।
ਆ ਲੱਡੂ ਕਿੰਨੇ ਦਿਨਾਂ ਦੇ ਭੁੜਕਣ ਡਏ ਆ, ਅੱਧਾ ਕੁ ਰਹਿ ਗਿਆ। ਹੈਂ,
ਇੰਨੀ ਕੁ ਪੀਣੀ?
ਇੰਨੀ ਕੀ ਬਸ? ਲੈ ਲੈ, ਕਾਕਾ ਵੀ ਲੱਗਾ ਰੋਣ ਇੱਧਰ, ਕਾਕੇ ਨੂੰ ਪਿਆ ਲਓ ਦੁੱਧ। ਹਾਂ, ਔਰ 2.5 ਕਿਲੋ।
ਹਾਂ।
ਹਾਂਜੀ,
ਪਤਾ ਹੁੰਦਾ ਮਸ਼ੀਨ ਹੀ ਘਰੋਂ ਲੈ ਆਉਂਦੀ ਤੇ ਅੱਗੇ ਵੇਖ ਲੈਣਾ ਹਨਾ।
ਨਹੀਂ ਚਲੋ ਕੋਈ ਗੱਲ ਨਹੀਂ। ਮੈਂ ਕਿੰਨਾ ਚ ਕਹਿੰਦਾ ਜੇ ਮਾਲਿਸ਼ ਕੀਤੀ ਕਾਕੇ ਨੂੰ, ਹਨਾ।
ਆਹੋ।
ਮੁਸਤ ਰਿਹਾ ਜਦੋਂ ਮਾਲਸ਼ ਕੀਤੀ ਮਸਤ।
ਚਲੋ ਮੈਂ ਫਿਰ ਆਉਣਾ ਹੋ ਕੇ।
ਹਾਂ, ਕੱਲ ਨਾਨੀ ਨੇ ਕੀਤੀ, ਅੱਜ ਮਾਂ ਨੇ ਕੀਤੀ।
ਕੱਲ੍ਹ ਨਾਨੀ ਨੇ ਕੀਤੀ ਸੀ, ਅੱਜ ਮੰਮੀ ਨੇ ਕੀਤੀ, ਹਨਾ।
ਆਹੋ, ਲਿਆ ਮੈਂ ਰੱਖ ਦਿੰਦੀ।
ਆਹ ਤੇ ਆਹ ਰੱਖ ਦੋ ਨਾ।
ਚਲੋ ਮੈਂ ਫਿਰ ਚੱਲਿਆ ਥੋੜ੍ਹਾ ਜਿਹਾ, ਆਉਣਾ ਫਿਰ ਮੈਂ, ਮੈਨੂੰ ਫੋਨ ਕਰ ਦੇ ਜੋ ਲਿਆਉਣਾ ਹੋਊ। ਚੰਗਾ ਕਰਨ ਗੱਡੀ ਦੇ ਗਿਆ ਵੀਰ ਤੇ ਗੱਡੀ ਦੇ ਹੁਣੇ ਦੇ ਗਿਆ ਵੀਰ ਵੈਸੇ ਗੱਡੀ। ਗੱਡੀ ਲਾ ਕੇ ਤੇ ਹੁਣੇ ਵੀਰ ਪਾਣੀ ਪੂਣੀ ਪੀ ਕੇ ਚੱਲ ਗਿਆ। ਅੱਗੇ ਵੀ ਚੱਕੇ ਦਾ ਕੰਮ ਹੋਣ ਵਾਲਾ ਸੀ, ਉਹ ਕੀਤਾ ਉਹਨੇ। ਆਵਾਜ਼ ਬੜੀ ਆਉਂਦੀ ਸੀ ਅਗਲੇ ਚੱਕਿਆਂ ਦੇ ਵਿੱਚੋਂ, ਕੋਈ ਬੁਸ਼ ਬਾਸ਼ ਜਿਹਾ ਮੈਂ ਖਿਆਲ ਲੂਜ਼ ਕੇ ਕੀ ਜਾਂਦਾ ਕਰਾ ਕੇ ਦਿੱਤੇ। ਦੋਵਾਂ ਚੱਕਿਆਂ ਦੇ ਵਿੱਚ ਕੋਈ ਪੈਂਦੇ ਆ ਸਿਸਟਮ ਕੋਈ ਹੁੰਦੇ ਉਹੋ ਹੀ, ਉਹਨੂੰ ਪਤਾ ਨਹੀਂ ਕੀ ਉਹ ਕਰਾਉਂਦੇ ਮਸ਼ੀਨ ਦੇ ਵਿੱਚ, ਉਹਦਾ ਸਾਈਜ਼ ਸੂਜ ਜਿਹਾ ਕਰਾ ਕੇ ਤੇ ਫਿਰ ਪਹਿਲਾਂ ਉਹਨੂੰ ਪਿੱਤਲ ਦਾ ਹੁੰਦਾ ਕਹਿੰਦੇ, ਵੈਲਡਿੰਗ ਕਰਵਾ ਕੇ ਤੇ ਫਿਰ ਉਹਦਾ ਸਾਈਜ਼ ਕਰਵਾ ਕੇ ਤੇ ਫਿਰ ਉਹਦੇ ਵਿੱਚ ਪਾਉਂਦੇ ਆ। ਬਾਕੀ ਚਲੋ ਆਪਾਂ ਨੂੰ ਇੰਨਾ ਨਹੀਂ ਹੈਗਾ ਨੌਲੇਜ ਇਹਦੇ ਬਾਰੇ। ਹੁਣ ਥੋੜ੍ਹੀ ਗੱਡੀ ਦੀ ਆਵਾਜ਼ ਠੀਕ ਆ। ਰਾਤੀ ਕਾਫੀ ਖੱਡਿਆਂ 'ਚ ਵੱਜਦੀ, ਬਹੁਤ ਖੜਾਕ ਕਰਦੀ, ਕਾਫੀ ਆਵਾਜ਼ ਆਉਂਦੀ ਅਗਲੇ ਚੱਕਿਆਂ ਦੋਵਾਂ 'ਚ। ਹੁਣ ਚਲੋ ਮਹਾਰਾਜ ਦੀ ਕਿਰਪਾ ਠੀਕ। ਮੈਂ ਇਹ ਬਾਜ਼ਾਰ ਥੋੜ੍ਹਾ ਸਮਾਨ ਲਿਆ ਕਾਕੇ ਦਾ ਤੇ ਕਿਰਨ ਵਾਸਤੇ, ਤੇ ਹੁਣ ਮੈਂ ਆ ਪੈਂਚਰਾਂ ਦੀ ਦੁਕਾਨ ਤੇ ਆ, ਹੀਰਾ ਟਾਇਰ ਵਾਲਾ। ਤੇ ਮੈਂ ਗੱਡੀ ਦਾ ਟਾਇਰ ਪੈਂਚਰ ਹੋ ਗਿਆ ਮਗਰ ਵਾਲਾ, ਹੁਣ ਫਿਰ ਗਰਮੀ ਅੱਗੇ ਬੜੀ ਆ, ਮੈਂ ਕਿਹਾ ਚੱਲ ਚੇਂਜ ਕਰਾ ਲੈਂਦੇ ਹਾਂ। ਵੇਖਦੇ ਪੈਂਚਰ ਜੇ ਟਿਊਬ ਪਾਉਣੀ ਟਿਊਬ ਪਾ ਲੈਂਦੇ, ਨਹੀਂ ਤੇ ਫਿਰ ਪੈਂਚਰ ਹੀ ਲਵਾ ਲੈਂਦੇ ਹਾਂ। ਕੱਲ੍ਹ ਅਗਲਿਆਂ ਚੱਕਿਆਂ ਦਾ ਕਰਾਇਆ ਕੰਮ, ਕੱਲ੍ਹ ਗੱਡੀ ਖੜੀ ਉਹਨੇ ਸ਼ਾਮ ਦੀ, ਤੇ ਹੁਣ ਆ ਮੈਂ ਥੋੜ੍ਹਾ ਬਾਜ਼ਾਰ ਆਇਆ ਤੇ ਮਗਰਲਾ ਚੱਕਾ ਪੈਂਚਰ ਹੋ ਗਿਆ ਗੱਡੀ ਦਾ। ਚਲੋ ਇੱਦਾਂ ਹੀ ਆ। ਆਪਣਾ ਆਪਾਂ ਤੇ ਗੁਰਦਾਸਪੁਰ ਰੋਡ ਤੇ ਗੱਡੀ ਨੂੰ ਪੈਂਚਰ ਵੀ ਲਵਾ ਲਿਆ ਤੇ ਹੁਣ ਮੈਂ ਜਾ ਰਿਹਾ ਆਪਣੀ ਦੁਕਾਨ ਤੇ। ਮੈਂ ਕਿਹਾ ਉੱਥੇ ਕੁਰਸੀਆਂ ਪਈਆਂ ਸੀ ਆਪਣੀਆਂ ਇੱਕ ਦੋ, ਤੇ ਉੱਥੋਂ ਮੈਂ ਕੁਰਸੀਆਂ ਲੈ ਆਉਂਦੇ ਆਪਦੀਆਂ ਪਈਆਂ ਸੀ, ਕਾਫੀ ਕਾਫੀ ਦਿਨ ਹੋ ਗਏ। ਉਹ ਦੁਕਾਨ ਦੇ ਉੱਤੇ ਉਹ ਆਪਣਾ ਵੀਰ ਹੀ ਆ ਵੱਡਾ, ਉਹਦੀ ਦੁਕਾਨ ਆ ਤੇ ਲੱਕੜ ਦੀ ਦੁਕਾਨ, ਬੈੱਡ ਬੁੱਡ ਵਗੈਰਾ, ਸੋਫੇ, ਹਰ ਇੱਕ ਚੀਜ਼, ਇਹੋ ਜਿਹੀ ਚੀਜ਼ ਤਿਆਰ ਕਰਾਉਣੀ ਹੋਵੇ ਕਿਸੇ ਨੇ ਵੀ, ਆਰਡਰ 'ਤੇ ਬਣਾਉਣੀ ਹੋਵੇ ਤੇ ਸੰਪਰਕ ਕਰ ਸਕਦਾ ਮੇਰੇ ਨੰਬਰ 'ਤੇ। ਮੈਂ ਨੰਬਰ ਜੋ ਹੇਠਾਂ ਆ ਰਿਹਾ ਵਾ, ਉੱਤੇ WhatsApp 'ਤੇ ਮੈਸੇਜ ਕਰਿਓ, ਠੀਕ ਜੇ। ਲੱਕੜ ਦਾ ਕਿਸੇ ਤਰ੍ਹਾਂ ਦੇ ਕੰਮ ਕਰਾਉਣਾ ਹੋਵੇ, PVC, UV ਸ਼ੀਟਾਂ, ਕਿਚਨ ਕੁਚਨ ਵਗੈਰਾ ਤਿਆਰ, ਬਾਕੀ ਆਰਡਰ 'ਤੇ ਕੋਈ ਵੀ ਅਲਮਾਰੀ, ਬੈੱਡ ਵਗੈਰਾ ਜੋ ਵੀ ਬਣਾਉਣੇ ਹੋਣ ਤੇ ਉੱਤੇ ਬਣ ਜਾਂਦੇ। ਤੇ ਆਪਣੇ ਘਰੇ ਤੁਹਾਨੂੰ ਪਤਾ ਹੀ, ਮੈਂ ਕਿਹਾ ਕੀ ਖਿਲਾਰਾ ਪਾਉਣਾ, ਨਾਲੇ ਕਾਕਾ ਛੋਟਾ ਵਾ, ਤੇ ਤਾਂ ਕਰਕੇ ਮੈਂ ਦੁਕਾਨ 'ਤੇ ਰੱਖਿਆ ਸੀ ਕੁਰਸੀਆਂ। ਮੈਂ ਕਿਹਾ ਚਲੋ ਲੈ ਜਾਂਦੇ ਹਾਂ ਹੁਣ, ਦੇਖਦੇ ਹਾਂ ਗੱਡੀ 'ਚ ਆਉਂਦੀਆਂ ਕਿ ਨਹੀਂ। ਲਓ ਜੀ, ਪਹੁੰਚ ਗਏ ਦੁਕਾਨ 'ਤੇ ਆਪਾਂ। ਭਾਈ ਹੁਣੀ ਜਦੋਂ ਵੇਖੀ ਮਗਰ ਹੀ ਵੜੇ ਰਹਿੰਦੇ, ਪਤਾ ਨਹੀਂ ਕੀ ਕਰਨ ਡਏ। ਕੁਰਸੀਆਂ ਆਪਣੀਆਂ ਕਿੱਥੇ ਵੀ ਨਹੀਂ ਪਤਾ, ਆਹ ਢੱਕੀਆਂ ਕੁਰਸੀਆਂ ਇਹਨਾਂ ਨੇ ਆਪਦੀਆਂ। ਬਾਬਾ ਜੀ, ਕੀ ਹਾਲ ਜੇ?
ਵਧੀਆ ਵਧੀਆ।
ਕੀ ਹਾਲ ਚਾਲ?
ਵਧੀਆ ਭਾਜੀ।
ਠੀਕ ਜੇ?
ਵਧੀਆ।
ਕੀ ਬਣਾਈ ਜਾਂਦੇ ਜੀ?
ਬਸ ਕੰਮ ਕਰਨ ਡਿਆ ਯਾਰ।
ਮੈਂ ਬੜੇ ਚਿਰ ਦੀਆਂ ਆਵਾਜ਼ਾਂ ਦੇਣ ਡਿਆ ਮੈਂ, ਕਿੱਥੇ ਭਾਜੀ ਹੁਣੀ?
ਮੈਂ ਆਪ ਯਾਦ ਕਰਨ ਡਿਆ ਭਾਈ ਤੁਹਾਨੂੰ।
ਹੋਰ ਠੀਕ ਠਾਕ?
ਵਧੀਆ।
ਮੈਂ ਕੁਰਸੀਆਂ ਲੈਣ ਆਇਆ, ਮੈਂ ਕਿਹਾ ਟਾਈਮ ਬੜਾ ਹੋ ਗਿਆ ਵਾ।
ਕਸਮੀ ਗੱਲ, ਮੈਂ ਯਾਦ ਹੀ ਕਰਨ ਡਿਆ ਯਾਰ ਤੈਨੂੰ, ਯਾਦ ਹੀ ਕਰਨ ਡਿਆ।
ਹੈਂ, ਅੱਛਾ, ਚਲੋ ਚੰਗਾ ਜੀ।
ਹੋਰ ਸੁਣਾ?
ਵਧੀਆ ਵਧੀਆ। ਪਾਣੀ ਪੀਏ ਘੁੱਟ ਘੁੱਟ ਫਿਰ।
ਬੱਤੀ ਵੀ ਆ ਗਈ ਤੇਰੇ ਯਾਰ, ਆਇਆ ਤੇ ਬੱਤੀ ਲੈ ਗਿਆ, ਬੱਤੀ ਤੇ ਹੈ ਹੀ ਨਹੀਂ ਸਵੇਰ।
ਅੱਛਾ, ਕੰਮ ਤੇ ਕੋਈ ਕਰਾਉਂਦਾ ਨਹੀਂ ਤੂੰ ਬਾਬਾ, ਵੇਖ ਲਾ। ਹੈਂ, ਇੱਦਾਂ ਦੀਆਂ ਸੱਟੀਆਂ ਸੁੱਟੀਆਂ ਵਗੈਰਾ ਲੈਣੀਆਂ ਹੋਣ, ਬੈੱਡ ਬੁੱਡ ਲੈਣੇ ਹੋਣੇ,
ਮੈਂ ਕੜੀ ਤੋਂ ਕੋਈ ਲਵਾ।
ਬਹੁਤ ਹੀ ਸਸਤੇ ਰੇਟਾਂ ਤੁਹਾਨੂੰ ਦਵਾਵਾਂਗੇ। ਸਣੇ ਗੱਦੇ, ਡਿਜ਼ਾਈਨ ਜਿੱਦਾਂ ਦਾ ਵੀ ਦੋਗੇ ਉੱਦਾਂ ਤਿਆਰ ਹੋ ਜਾਏਗਾ। ਆਪਣੀ ਦੁਕਾਨ ਆ ਗੁਰਦਾਸਪੁਰ ਰੋਡ ਤੇ। ਆਹ ਬੈੱਡ ਦਾ ਬੈਗ ਬਹੁਤ ਸੋਹਣੀ ਹੈ ਨਾ, ਵਧੀਆ ਤਿਆਰ ਕੀਤੀ। ਲੈ ਵੀ ਕੁਰਸੀਆਂ ਬਾਬਾ ਜੀ ਨੇ ਕਰਤੀਆਂ ਰੈਡੀ।
ਸੱਪ ਨਾ ਜਾਏ।
ਬਹੁਤ ਮਿਹਰਬਾਨੀ ਤੁਹਾਡੀ ਭਾਜੀ, ਪਰ ਘੱਟਾ ਬਹੁਤ ਡੰਡਿਆ ਜੇ।
ਅੱਛਾ ਜੀ, ਘੱਟਾ ਲਓ ਜੀ, ਝਾੜ ਦਿੰਦੇ ਆ ਬਾਬਾ ਜੀ।
ਕੱਪੜਾ ਬਚਿਆ ਫਿਰ ਮਾੜਾ ਮੋਟਾ?
ਕੱਪੜਾ ਯਾਰ ਇੱਥੇ ਹੀ ਪਿਆ ਆ ਵੇਖ।
ਹੂੰ, ਚਲੋ ਇਹ ਕੱਪੜਾ ਬਾਬਾ ਜੀ ਨੂੰ ਦੇ ਗਿਆ ਸੀ ਮੈਂ, ਕੱਪੜਾ ਮੈਂ ਦੇ ਗਿਆ।
ਚਲੋ ਜੀ।
ਇੰਨਾ ਕੁ ਬਚਿਆ ਬਸ ਆਹ ਹੀ ਆਹੋ ਹੀ।
ਬਣ ਗਿਆ ਕੁਰਸੀਆਂ।
ਹਾਂਜੀ ਬਾਬਾ ਜੀ, ਇਹੋ ਹੀ।
ਯਾਰ ਮਹਾਂ ਹੀ ਬਚਾਇਆ, ਟੇਬਲ ਥੋੜੀ ਬਣਨਾ ਫਿਰ। ਵੇਖ ਲਾ ਬਾਬਾ ਮਜ਼ਾਕ ਕਰਦਾ ਹੈ। ਇਹਨੂੰ ਲਾਏ ਥੱਲੇ ਰੇੜੂ ਰੇੜੂ।
ਲੱਗੇ ਲੱਗੇ ਲੱਗੇ, ਪੂਰਾ ਕੰਪਲੀਟ ਹੈ।
ਤੇ ਆਹ ਬਾਬਾ ਟੇਬਲ ਆ ਵੀ ਚਕਾ ਦੇ ਨਾਲ ਹੀ ਯਾਰ।
ਨਹੀਂ ਬਾਬਾ ਜੀ।
ਲੈ ਵੀ
ਉਹ
ਮਗਰੋਂ ਕੁਰਸੀਆਂ ਸਾਫ਼ ਨਹੀਂ ਕੀਤੀਆਂ ਬਾਬਾ, ਵੇਖ ਲਾ, ਆਹ ਵੇਖ ਲਾ, ਆਹ ਦੇਖ ਲਾ ਇੱਧਰ ਵੇਖ।
ਬਾਬਾ ਇਹੋ ਜਿਹੀ ਗੱਲ ਨਾ ਕਰਿਆ ਕਰ ਬਾਬਾ, YouTube 'ਚ ਵਿੱਚ।
ਜਿਹੜੀ ਗੱਲ ਕਰਨੀ ਕਰਨੀ ਹੈਗੇ, ਆਂਦਾ ਇਹੋ ਜਿਹੀ ਗੱਲ ਨਾ ਕਰਿਆ ਕਰ ਇੱਥੇ।
ਕਿੱਦਾਂ ਸਾਫ ਭਾਜੀ? ਭਾਈ ਤੇ ਕਿਹੜੀ ਗੱਲ ਕੀਤੀ, ਸਾਫ ਕਰ ਦਿੰਦੇ ਕੁਰਸੀਆਂ ਤੁਹਾਡੀ।
ਆਂਦੇ ਕਿ ਖੋਲੀ ਯਾਰ ਗੱਡੀ ਮੇਰੀ ਤਾਂ ਰੰਗ ਨਾ ਲਾ ਦੀ ਬਸ, ਹੁਣ ਨੀ ਗੱਲ ਕੋਈ।
ਬਾਬਾ ਜੀ, ਰੰਗ ਲਾਵਾਂਗੇ ਨਹੀਂ, ਰੰਗ ਛਾੜ ਦਾਂਗੇ।
ਓਹੋ, ਆਰਾਮ ਨਾਲ ਆਰਾਮ ਨਾਲ ਖੜ ਜਾ। ਮੈਂ ਉਧਰ ਮੂੰਹ ਮੜਾ ਤਾਂ ਚੱਕਦਾ ਦਾ ਥੋੜਾ ਜਿਹਾ ਆਉਣਾ ਥੋੜਾ ਜਿਹਾ ਔਖਾ ਹੀ ਹੈਗਾ।
ਉੱਧਰ ਜਾ ਤੂੰ ਪਿੱਛੇ ਕਰ ਥੋੜਾ ਜਿਹਾ, ਮੈਂ ਤੈਨੂੰ ਦੱਸਦਾ, ਪਿੱਛੇ ਨੂੰ ਹੋ।
ਚਲੋ
ਚਲੋ ਛੱਡ ਕੇ ਵੇਖ। ਚਲ ਠੀਕ ਹੈ, ਹੋ ਜਾਏਗਾ।
ਦਰਵਾਜ਼ਾ ਬੰਦ ਹੁੰਦਾ? ਉਹ ਨਹੀਂ, ਉਹ ਨਹੀਂ, ਨਾ, ਨਹੀਂ ਬੰਦ ਹੋਣਾ,
ਤੇਰਾ ਵੀ।
ਮੁਸ਼ਕਲ ਹੋਣ ਡਈ ਥੋੜੀ। ਪਰ
ਜੀ ਇਹਨਾਂ ਨੇ ਲੈ ਆਂਤੀਆਂ ਦੋ ਕੁਰਸੀਆਂ।
ਉੱਚੀ ਬੋਲਿਆ ਕਰ।
ਹਾਂਜੀ, ਲੈ ਆਂਤੀਆਂ ਜੀ। ਆਹ ਵੇਖੋ, ਚੇਅਰ ਲੈ ਕੇ ਆਏ, ਬੰਨ ਵਾਸਤੇ ਦਿੱਤੀਆਂ ਸੀ ਤੇ ਅੱਜ ਇਹ ਲੈ ਕੇ ਆਏ ਨੇ। ਕਲਰ ਬਹੁਤ ਹੀ ਵਧੀਆ ਵਾ, ਜਿਹੜੀ ਇਹ ਮੈਟਿੰਗ ਜੀ ਦਾ ਉੱਪਰ ਕਰਾਇਆ ਹੋਇਆ ਇਹਨਾਂ ਨੇ। ਆ ਜਾਓ ਆ ਜਾਓ, ਸ਼ਾਬਾਸ਼, ਬਹੁਤ ਹੀ ਵਧੀਆ। ਲੈ ਬਈ, ਹੁਣ ਬੈਠੋ, ਚਾਹ ਪਾਣੀ ਪੀਓ।
ਪਰ ਟੇਬਲ ਰਹਿ ਗਿਆ।
ਲੈ
ਯਾਰ ਟੇਬਲ ਰਹਿ ਗਿਆ, ਟੇਬਲ ਹੁਣ ਘਰੇ ਬਣਾਉਣਾ ਪੈਣਾ,
ਪਿੱਛੇ ਤੁਹਾਡੇ ਧੁੱਪ ਬੜੀ ਪੈਣ ਡਈ, ਸਾਫ਼ ਨੀ ਫੋਟੋ ਆਉਣ ਡਈ।
ਕੋਈ ਗੱਲ। ਲੈ ਵੀ ਕੁਰਸੀਆਂ ਆਪਾਂ ਤਿਆਰ ਕਰਵਾ ਕੇ ਲਿਆਂਦੀਆਂ, ਘਰ ਤੇ ਆਪਾਂ ਘਰੇ ਲੈਣੀਆਂ, ਪਰ ਮੈਂ ਕਿਹਾ ਚਲੋ ਕਾਕੇ ਕਰਕੇ ਸਾਊਂਡ ਸੂੰਡ ਨਹੀਂ ਕਰਨਾ ਘਰੇ, ਤਾਂ ਕਰਕੇ ਬਾਹਰੋਂ ਆਪਾਂ ਤਿਆਰ ਕਰਵਾ ਲਈਆਂ। ਉਹ ਆਪਣੀ ਦੁਕਾਨ, ਜਿੱਦਾਂ ਦਾ ਕੋਈ ਵੀ ਚੀਜ਼ ਮਾਡਰਨ ਚੀਜ਼ ਤਿਆਰ ਕਰਾਉਣੀ ਹੋਵੇ ਤੇ ਨੰਬਰ ਆ ਰਿਹਾ ਸਕਰੀਨ 'ਤੇ, ਮੈਸੇਜ ਕਰਿਓ ਜ਼ਰੂਰ। ਤੇ ਆਪਾਂ ਇੱਥੇ ਰਖਾ ਕੇ ਪ੍ਰੋਪਰ ਅਸੀਂ ਬਾਅਦ ਵਿੱਚ ਬਣਾਵਾਂਗੇ ਨਾ ਸਾਰਾ ਕੰਪਲੀਟ ਸੈੱਟ ਆ ਸਾਰਾ ਇੱਥੋਂ ਇੱਦਾਂ ਇੱਥੋਂ ਲੈ ਕੇ you type ਸੋਫੇ ਬਣਾਉਣੇ ਆ ਪੂਰੇ। ਅਜੇ ਫਿਲਹਾਲ ਟੈਂਪਰੇਰੀ ਟਾਈਮ ਪਾਸ ਕੀਤਾ। ਮੈਂ ਕਿਹਾ ਜੋ ਆਉਂਦਾ ਜਾਂਦਾ, ਮੈਂ ਕਿਹਾ ਚਲੋ ਆਪਣਾ ਕੋਈ ਭੈਣ ਭਰਾ ਆਉਂਦਾ ਜਾਂਦਾ ਵਾ ਤੇ ਬਹਾਲਣ ਦੇ ਵਿੱਚ ਮੁਸ਼ਕਿਲ ਹੁੰਦੀ ਹੈ। ਚਲੋ ਆ ਵੀ ਦੋ ਕੁਰਸੀਆਂ ਆਹ ਵਾ, ਇੱਕ ਸੋਫਾ ਵਾ ਤੇ ਇੱਕ ਦੋ ਕੁਰਸੀਆਂ ਹੈਗੀਆਂ, ਚਲੋ ਸਰ ਜਾਣਾ।
ਬਾਕੀ ਹਾਂਜੀ ਦੋਸਤੋ।
ਬਿਠਾ ਲੈਣਾ ਤੇ ਇਸ ਕਰਕੇ ਆਈ ਆ ਵਿਛਾ ਤਾ ਗਲੀਚਾ।
ਦੂਜੀ ਸਾਈਡ ਦੂਜੇ ਰੋਮ ਸਾਲਾ।
ਹਾਂਜੀ।
ਐ ਰੋਣਾ।
ਲੈ ਰੋ।
ਤੇ ਬਾਹਰ ਭਾਈ ਆਇਆ, ਉਹਨਾਂ ਲਿਆ ਪਰ ਹੈ ਨਹੀਂ ਹੈ।
ਗਲੀਚਾ ਕੰਮ ਆ ਗਿਆ ਵਾ।
ਕੱਪੜਾ ਬੇਕਾਰ ਆ। ਆਹ ਵੇਖ ਨਾ ਕੱਪੜਾ, ਇੱਧਰ ਵੇਖੀ, ਆਹ ਵੇਖ।
ਕਰ ਲੈਣਾ ਛੇਤੀ।
ਆਹ ਵੇਖ ਤੁਸੀਂ।
ਤੁਸੀਂ ਹੁਣ ਖਿੱਚ ਕੇ ਜਾਣ ਕੇ ਕਰੀ ਜਾਂਦੇ ਆ।
ਨਹੀਂ, ਇੱਕ ਇੱਕ ਮਿੰਟ, ਇੱਧਰ ਵੇਖ ਤੁਸੀਂ, ਆਹ ਵੇਖੀ, ਆਹ ਵੇਖ।
ਆਹੋ।
ਉਹ ਪਿਆ ਮੰਜੇ ਦੇ ਉੱਤੇ ਜੁੜਿਆ ਜੜਾਇਆ।
ਹੈ ਨਹੀਂ ਇਹਦਾ ਫਾਇਦਾ।
ਨਾਲ ਉਹਦੇ ਲਾਓ ਨਾ ਸੋਫੇ ਦੇ ਨਾਲ, ਪਾਵਿਆਂ ਦੇ ਨਾਲ ਜੇ।
ਉਹ ਯਾਰ ਠੀਕ ਵਾ ਹੁਣ।
ਮੰਨਦੇ ਨੀ।
ਵੀ ਆ ਗਲੀਚਾ ਜਿਹਾ ਵਿਛਾਤਾ ਹੀ ਆ, ਪਰ ਜਾਨ ਜੂਣ ਨਹੀਂ ਗਲੀਚੇ 'ਚ। ਏਦਾਂ ਹੀ।
ਪਹਿਲਾਂ ਸੈਟਿੰਗ ਕਰ ਲੈਣੀ ਕਿ ਇਹ ਸੋਫੇ ਕਿੱਥੇ ਰੱਖਣੇ ਆ ਲੈਣੇ ਅੱਗੇ।
ਆਹ ਕਿੱਥੇ ਰੱਖਣੇ ਹੁਣ, ਇਹ ਵੀ ਦੱਸੋ।
ਉਹ ਕਿੱਥੇ ਰੱਖ?
ਹੈਂ, ਇੱਧਰ
ਵੇਖੋ ਰੱਖ ਇੱਧਰ ਹੀ ਰੱਖ ਦਈਏ।
ਆ ਵੀ ਕੁਰਸੀਆਂ ਵੀ ਰੱਖਤੀਆਂ ਇੱਥੇ।
ਇਹਨਾਂ ਦੇ ਬੂਹੇ ਬਾਰੀਆਂ
ਤਾਂ ਗਲੀਚਾ ਵਿਛਾਤਾ, ਬਸ ਠੀਕ ਆ, ਬਹੁਤ ਸੋਹਣਾ ਬਣ ਗਿਆ।
ਵੇਤੀ ਬੜੀ ਪਾਤੀ
ਨਹੀਂ ਨਹੀਂ, ਠੀਕ ਆ, ਉਹਨਾਂ ਨੇ ਨਾਰਾਜ਼ ਕਿਉਂ ਹੋਣਾ?
ਵਿੱਥ ਜੀ ਪੈ ਗਈ ਵਿੱਚ।
ਉਹ ਵੀ ਇੱਥੇ ਯਾਰ ਠੀਕ ਆ, ਬਹੁਤ ਸੋਹਣਾ ਵਾ, ਇੰਨਾ
ਨਾਲ ਲਾ ਦੋ ਮਾੜਾ ਮਾੜਾ ਏਦਾਂ ਦਾ। ਲੈ ਇਹਦੇ ਹੌਲੀਆਂ ਬੜੀਆਂ, ਭਾਵੇਂ ਘੁੰਮੀ ਜਾਓ।
ਹੈਂ।
ਦੋਵਾਂ।
ਨਾਲ ਜੋੜਦੇ ਪੈਲਸ ਵਾ। ਹਾਂ, ਉਹ ਯਾਰ ਨਾ ਕਰ, ਹਟ ਜਾ, ਨਾ ਜੋੜ ਯਾਰ ਲਾ, ਠੀਕ ਠੀਕ ਵਾ।
ਚੱਲ ਆ ਠੀਕ ਠੀਕ ਆ, ਚੱਲ ਹੁਣ ਠੀਕ, ਹੁਣ ਨਾ ਨਾ ਚੱਲ।
ਆ ਨਾਲ ਹੀ ਜੋੜਦੀਆਂ ਜਮਾਂ ਹੀ ਆਵੇ।
ਨਹੀਂ ਨਹੀਂ, ਬਹੁਤ ਸੋਹਣਾ।
ਹਾਂ, ਜ਼ਰੂਰੀ ਤੇ ਨਹੀਂ ਦੋਵੇਂ ਵੀ ਦੋਵੇਂ ਜੀ ਆ ਸਕਦੇ।
ਆਹੋ, ਵਿਰਲੇ ਵਿਰਲੇ ਵੀ ਹੋ ਸਕਦਾ ਬੰਦਾ,
ਲੈ ਹੁਣ ਨਾ
ਕੋਈ ਸਿੰਗਲ।
ਕੋਈ ਵਿਰਲਾ ਵੀ ਬਹਿ ਸਕਦਾ ਕੋਈ।
ਕਰਿਓ, ਵਿਰਲਾ ਨਾ ਕਰਿਓ, ਠੀਕ।
ਚਲੋ ਸੋਹਣਾ, ਬਹੁਤ ਵਧੀਆ ਹੁਣ।
ਨੀਲੇ ਸਾਟ ਹੋਏ ਇਹਨਾਂ ਦੋਵਾਂ ਦੇ ਨੀਲੇ।
ਲਓ ਜੀ, ਆ ਫਿਰ ਕੁਰਸੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ, ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਕਿਉਂਕਿ ਇਹ ਆਪਾਂ ਤੁਸੀਂ ਸੋਚਦੇ ਹੋਣੇ ਕਿ ਦੋ ਕੁਰਸੀਆਂ ਬਣਵਾਈਆਂ, ਕਿਉਂਕਿ ਇਹ ਆਪਾਂ ਜਿਹੜੀਆਂ ਕੁਰਸੀਆਂ ਨਾ, ਇਹ ਆਪਾਂ ਕਿਸੇ ਵੀਰ ਨੂੰ ਮਤਲਬ ਬਣਵਾ ਕੇ ਦਿੱਤੀਆਂ ਸੀ ਅਤੇ ਉਹਨਾਂ ਨੂੰ ਇਹ ਡਿਜ਼ਾਇਨ ਪਸੰਦ ਨਹੀਂ ਆਇਆ ਅਤੇ ਫਿਰ ਇਹ ਕੁਰਸੀਆਂ ਉਹਨਾਂ ਨਹੀਂ ਲਈਆਂ, ਫਿਰ ਉਹਨਾਂ ਨੂੰ ਨਵੀਆਂ ਬਣਾ ਕੇ ਦਿੱਤੀਆਂ ਸੀ ਕੁਰਸੀਆਂ। ਅਤੇ ਉਹਦੇ ਚੱਕਰ 'ਚ ਫਿਰ ਆਪਾਂ ਕੁਰਸੀਆਂ ਇਹ ਸਾਲ 2 ਸਾਲ ਹੋ ਗਿਆ ਪਈਆਂ ਸੀ, ਅਤੇ ਸਾਲ 2 ਸਾਲ ਹੋ ਗਈਆਂ ਪਈਆਂ, ਅਤੇ ਫਿਰ ਮੈਂ ਕਿਹਾ ਚਲੋ ਇਹਨੂੰ ਮੋਡੀਫਾਈ ਕਰਵਾ ਲੈਂਦੇ ਹਾਂ। ਪਹਿਲਾਂ ਘਰੇ ਕਰਨ ਦਾ ਇਰਾਦਾ ਸੀ ਅਤੇ ਘਰੇ ਤੁਹਾਨੂੰ ਪਤਾ ਹੀ ਆ, ਫਿਰ ਸ਼ੋਰ ਅਜੇ ਮਾੜਾ ਮੋਟਾ ਅਜੇ ਨਹੀਂ ਆ ਹੈ ਨਾ, ਆਵਾਜ਼ ਵੀ ਨਹੀਂ ਕਰਨੀ ਘਰੇ ਕਾਕੇ ਕਰਕੇ, ਤਾਂ ਕਰਕੇ ਫਿਰ ਮੈਂ ਇਹਨੂੰ ਬਾਹਰੋਂ ਤਿਆਰ ਕਰਵਾ ਲਿਆ ਵੀਰ ਹੁਣਾਂ ਕੋਲ। ਉਹ ਵੀ ਆਪਣੀ ਦੁਕਾਨ ਵਾ, ਜੇ ਕਿਸੇ ਨੇ ਕੋਈ ਮਤਲਬ ਅੱਗੇ ਵੀ ਤੁਹਾਨੂੰ ਮੈਂ ਦੱਸਿਆ ਵਾ ਕਿ ਜੇ ਕਿਸੇ ਨੇ ਆਪਣੇ ਸੋਫੇ ਸਾਫੇ ਵਗੈਰਾ, ਬੈੱਡ, ਅਲਮਾਰੀਆਂ, ਇਹੋ ਜਿਹੀਆਂ ਚੀਜ਼ਾਂ ਰੈਡੀਮੇਡ ਤਿਆਰ ਕਰਵਾਉਣੀਆਂ ਹੋਣ ਤਾਂ ਬਹੁਤ ਹੀ ਸਸਤੇ ਰੇਟਾਂ ਤੁਹਾਨੂੰ ਤਿਆਰ ਕਰਕੇ ਦਿਆਂਗੇ ਵਧੀਆ ਤਰੀਕੇ ਨਾਲ। ਅਤੇ ਮੇਰਾ ਨੰਬਰ ਸਕਰੀਨ 'ਤੇ ਆ ਰਿਹਾ, ਤੁਸੀਂ ਮੈਸੇਜ ਕਰ ਸਕਦੇ ਜੇ। ਅਤੇ ਬਾਕੀ ਇਹਨਾਂ ਦਾ ਟੇਬਲ ਇੱਕ ਬਣਾ ਲਾਂਗੇ, ਕਿਉਂਕਿ ਹੁਣ ਆਹ 2 ਸੀਟਰ ਸੋਫਾ ਆਪਣਾ ਉੱਥੇ ਪਹਿਲਾਂ ਘਰੇ ਪਿਆ ਹੁੰਦਾ ਸੀ ਹੈ ਨਾ, ਚਲੋ ਇੱਥੇ ਦੇ ਸੋਫੇ ਬਣਨੇ ਆ, ਅੱਗੇ ਵੀ ਤੁਹਾਨੂੰ ਦੱਸਿਆ। ਚਲੋ ਬਾਕੀ ਰਲਦਾ ਮਿਲਦਾ ਥੋੜ੍ਹਾ ਕੰਮ ਸਰ ਜਾਏਗਾ, ਬਾਕੀ ਫਿਰ ਬਾਅਦ 'ਚ ਦੇਖ ਲਾਂਗੇ ਜੋ ਵੀ ਹੋਏਗਾ। ਕੂਲਰ 'ਚ ਪਾਈਏ ਪਾਣੀ ਪੂਣੀ ਅਤੇ ਕਰੀਏ ਇਹਨੂੰ ਚਾਲੂ। ਟਾਈਮ ਬਹੁਤ ਹੋ ਗਿਆ, ਟਾਈਮ 10 ਵੱਜ ਚੁੱਕੇ ਨੇ।
ਨਵੀਂ ਚਾਦਰਾਂ ਲਿਆਂਦੀਆਂ, ਇੱਕ ਦਿਨ ਵੇਖਣ ਡਈ ਚਾਦਰਾਂ, ਇੱਕ ਆਹ ਕਲਰ ਵਾ। ਇਹ 'ਚ ਵੀ ਕਹਿੰਦਾ ਪੀਲਾ ਆਉਣ ਡਿਆ ਹੁਣ ਆਵੇ।
ਆਹ ਮਾੜਾ ਜਿਹਾ ਹੀ
ਇਹ ਗੋਲਡਨ ਵਾ।
ਮਾੜਾ ਜਿਹਾ ਵਾ, ਇੰਨੇ ਕੁ ਦੀ ਨਹੀਂ ਕੋਈ ਗੱਲ।
ਗੋਲਡਨ ਜਿਹਾ ਵਾ।
ਉਹ ਚ ਜ਼ਿਆਦਾ ਵਾ।
ਉਹ ਦੂਜੀ ਚ ਜ਼ਿਆਦਾ ਨਾ, ਦੂਜੀ ਜਿਹੜੀ ਨੀਲੀ ਚ।
ਪਰ ਗੋਲਡਨ ਜਿਹਾ, ਪੀਲਾ ਨਹੀਂਗਾ। ਬਾਕੀ ਚੱਲ ਜਾਣਾ।
ਇਹ ਨਾ ਸਿੰਗਲ ਨਾ ਵੀ ਸਰਾਣੇ ਜਿੱਦਾਂ ਚੱਲ।
ਇਹਦੇ ਚ ਵੀ ਨਹੀਂ ਹੈਗਾ। ਆਹ ਕਿੰਨਾ ਸੋਹਣਾ ਰੰਗ ਉਹਦਾ।
ਲਾਈਟ ਜਿਹਾ ਸੋਹਣਾ।
ਹਰਫਤਿਹ ਸਿੰਘ, ਹਰਫਤਿਹ ਸਿੰਘ ਗਿੱਲ।
ਮੈਂ ਚਾਰ ਕੁ ਪੀਸ ਲਿਆਂਦੀ ਆ, ਮੈਂ ਕਿਹਾ ਤੂੰ ਇੱਕ ਕਿਹਾ, ਮੈਂ ਕਿਹਾ ਤਿੰਨ ਦੋ ਆ ਇਹ 'ਚ।
ਇਹ ਚ ਦੋ
ਕੱਢ ਕੇ ਵੇਖ ਲੈ, ਦੋ ਆ।
ਕੱਢਣੀਆਂ ਤੇ ਦੋ ਹੋ। ਉਹ ਭਾਊ ਇਹਦੀਆਂ ਐਂ ਲੱਗਦਾ ਜਿੱਦਾਂ ਇੱਕ ਹੀ ਹੁੰਦੀ ਹੈ, ਕਹਿੰਦਾ ਦੋ ਬਣੀਆਂ।
ਹਾਂ, ਦੋ ਲਾ ਲਈ, ਚਾਰ ਹੋ ਜਾਣੀਆਂ, ਦੋ ਅਗਲੀਆਂ ਦੋ।
ਆ ਦੋ ਲਾ ਲਾਂਗੇ ਨਾ, ਦੋ ਰੱਖ ਛੱਡਾਂਗੇ। ਆ ਵੀ ਬਣਾਉਣਾ ਹੀ।
ਇਹਦੇ ਵਿੱਚ ਉਹਨੇ ਨੇਲ ਕਟਰ ਜਿਹਾ ਪਾਇਆ ਸੀ ਨਿੱਕਾ ਜਿਹਾ, ਪਤਾ ਨਹੀਂ ਕਿੱਥੇ ਡਿੱਗ ਪਿਆ।
ਇਹਦੇ ਚ
ਉਹ ਥੱਲੇ ਪਿਆ ਨਾ।
ਪਤਾ ਨਹੀਂ, ਇਹਦੇ ਵਿੱਚ ਹੀ ਪਾਇਆ ਸੀ ਉਹਨੇ, ਬਾਕੀ ਦਾ ਪਤਾ ਨਹੀਂ ਸੁੱਟਿਆ ਨਾ ਗਿਆ ਹੋਵੇ ਮੇਰੇ ਕੋਲ।
ਕੌਣ ਹੈ ਕਰਦਾ?
ਆਹ ਦੋ ਪਜਾਮੇ ਲਿਆਂਦੇ, ਮੈਂ ਕਿਹਾ ਚੱਲ ਪਾ ਲਈ। ਜੀ ਇਕੱਲੇ ਬੋਲੀ ਜਾਣ ਡੇ ਜੇ, ਕੀ ਗੱਲ? ਉਹ ਲੈ ਇੱਕ ਤੇ ਆ ਸਾਹਿਬ ਜੀ ਸੁੱਤੇ ਜੇ। ਉਹ ਪਿੰਕ ਟੰਗ ਤਾਂ ਹੁਣ ਪੀਲਾ ਲਾ ਤਾ ਹੈਂ।
ਉਹ ਲਾ ਤਾ, ਛੋਟਾ ਵਾ ਨਾ ਉਹ ਲਾ।
ਲੈ ਵੀ ਹੁਣ ਆਪਾਂ ਲੱਗੇ ਆ ਥੱਲੇ ਵਾਲਾ ਗੈਪ ਜਿਹੜਾ 2-3 ਇੰਚੀ ਦਾ ਗੈਪ ਆ ਨਾ, ਤੇ ਇਹਨੂੰ ਆਪਾਂ ਲੱਗੇ ਆ ਬੰਦ ਕਰਨ। ਐਲਐਕਸ ਪਈ ਸੀ ਪੁਰਾਣੀ ਘਰੇ, ਮੈਂ ਕਿਹਾ ਚਲੋ ਇਹ ਕੀੜਾ ਪਤੰਗਾ ਅੰਦਰ ਨਾ ਆਵੇ, ਇਹਨੂੰ ਬੰਦ ਕਰ ਦਿੰਦੇ, ਕਿਉਂਕਿ ਆਪਣੇ ਆਲੇ ਦੁਆਲੇ ਪਲਾਟ ਖਾਲੀ ਆ, ਸਾਹਮਣੇ ਵੀ ਖਾਲੀ ਆ ਪਲਾਟ, ਤੇ ਕਾਫੀ ਬੂਟੀ ਬਾਟੀ 'ਚ ਕਾਫੀ ਉੱਗੀ ਆ। ਮੈਂ ਕਿਹਾ ਚਲੋ ਬਈ ਥੋੜ੍ਹਾ ਜਿਹਾ ਇਹਨੂੰ ਬੰਦ ਕਰ ਦਿੰਦੇ ਹਾਂ, ਸੋ ਕੀੜਾ ਪਤੰਗਾ ਅੰਦਰ ਕੋਈ ਨਾ ਆਵੇ, ਹੈ ਨਾ। 3 ਇੰਚੀ ਦਾ ਗੈਪ ਹੈਗਾ, ਦੋ ਇੱਧਰੋਂ ਫਰਕ ਆਉਣ ਡਿਆ ਥੋੜ੍ਹਾ ਬਹੁਤ, ਉਸ ਹਿਸਾਬ ਨਾਲ ਆਪਾਂ ਕਰ ਦੇਣਾ ਇਹਨੂੰ ਵੱਢ ਕੇ ਨਾਲ ਹੀ ਮੇਲ ਦੇਣਾ, ਪੇਚਾਂ ਨਾਲ ਕੱਸ ਦੇਣਾ ਇਹਨੂੰ। ਲੈ ਵੀ ਅੱਧਾ ਪੌਣਾ ਘੰਟਾ ਲਾ ਕੇ ਆਪਾਂ ਦਰਵਾਜ਼ੇ ਥੱਲੇ ਲਾਤੀ ਆ ਫੱਟੀ ਜੀ ਬਾਹਰ। ਇਹ ਐਲਐਕਸ ਹੁੰਦੀ ਆ ਪਲਾਸਟਿਕ ਦੀ, 2 ਸੂਤਰ ਮੋਟੀ ਹੁੰਦੀ ਆ। ਲਾਤੀ, ਮੈਂ ਕਿਹਾ ਚਲੋ ਇਹਦੇ ਨਾਲ ਥੋੜ੍ਹਾ ਬਚਾਅ ਹੋ ਜਾਏਗਾ, ਬਾਕੀ ਜਦੋਂ ਟਾਇਲ ਲੱਗੂਗੀ ਤਾਂ ਫਿਰ ਆਪੇ ਕਵਰ ਹੋ ਜਾਣਾ। ਬਾਕੀ ਖਲਾਰਾ ਚੁੱਕਦੀ ਹੈ। ਲੈ ਵੀ ਲਾਈਟ ਵੀ ਆ ਗਈ ਆ, ਹੁਣੇ ਲਾਈਟ ਆਈ ਆ, ਸਵੇਰ ਦੀ ਲਾਈਟ ਬੰਦ ਹੋਈ ਪਈ ਹੈ। ਅਸਾਂ ਨੇ ਤਾਂ ਹੱਲਿਆ ਨਹੀਂ ਉਦੋਂ ਦਾ, ਉੱਥੇ ਹੀ ਰਿਹਾ ਕਰੇ ਹੈਂ, ਲੱਗਦਾ ਵਰਤਿਆ ਹੀ ਕਿਸੇ ਨੇ ਨਹੀਂ।
ਤੇ ਕਹਿੰਦੇ ਹੋਣੇ ਆ ਕਿ ਮਤਲਬ ਫਰਨੀਚਰ, ਮਤਲਬ ਜੋ ਕੁਰਸੀਆਂ ਵਗੈਰਾ ਇੰਨੀਆਂ ਤਿਆਰ ਕਰਾਈਆਂ ਤੇ ਬਾਕੀ ਵਗੈਰਾ ਉਹ ਆਪਾਂ ਬਾਅਦ ਵਿੱਚ ਮੌਕੇ ਤੇ ਤਿਆਰ ਕਰਾਵਾਂਗੇ, ਆਪ ਹੀ ਕਰਾਂਗੇ ਤਿਆਰ। ਫਿਲਹਾਲ ਅਜੇ ਮੈਂ ਕਿਹਾ ਥੋੜ੍ਹਾ ਠੀਕ ਠਾਕ ਜਿਹਾ ਹੋ ਜਾਏ, ਬੈਠਣ ਬੂਠਣ ਵਾਲਾ ਕੰਮ ਥੋੜ੍ਹਾ ਵਧੀਆ ਬਣ ਜੇ। ਤੇ ਚਲੋ ਬਹਿਣ ਬੂਹਣ ਵਾਸਤੇ ਮੈਂ ਕਿਹਾ ਜਗ੍ਹਾ ਜੀ ਥੋੜ੍ਹੀ ਜਿਹੀ ਹੋ ਜਾਏ, ਉਸ ਹਿਸਾਬ ਨਾਲ ਫਿਰ ਆਪਾਂ ਬਾਅਦ 'ਚ ਤਿਆਰ ਕਰਵਾ ਲਾਂਗੇ। ਮਿਲਦੇ ਹਾਂ ਫਿਰ ਮਾਰਨਿੰਗ ਟਾਈਮ। ਜੇ ਵਲੋਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੋਗ 'ਚ। ਸਾਨੂੰ ਫੇਸਬੁੱਕ ਤੇ ਸਨੈਪਚੈਟ ਤੇ ਜ਼ਰੂਰ ਐਡ ਕਰੋ, ਠੀਕ ਜੀ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ। ਇੱਕ ਆਹ ਲਿਆਂਦਾ ਸੀ ਕਾਕੇ ਵਾਸਤੇ, ਤੇ ਪਹਿਲਾਂ ਦੂਜਾ ਲਿਆਂਦਾ ਸੀ, ਉਸ ਨਾਲ ਮੋਟੇ ਕੱਪੜੇ ਸੀ, ਆਹ ਕਾਟਨ ਦੇ ਕੱਪੜੇ ਸੀ।